ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਹਰੀਆਂ ਸਬਜ਼ੀਆਂ ਦਾ ਟੇਸਟੀ ਜਿਹਾ ਨਾਸ਼ਤਾ, ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹਰੀਆਂ ਸਬਜ਼ੀਆਂ ਦਾ ਨਾਸ਼ਤਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਹਰੀਆਂ ਸਬਜ਼ੀਆਂ ਦਾ ਨਾਸ਼ਤਾ ਬਣਾਉਣ ਵਾਸਤੇ ਤੇ ਇੱਕ ਆਪਾਂ ਬਰਤਨ ਲੈ ਲਿਆ। ਬਰਤਨ ਦੇ ਵਿੱਚ ਪਾ ਦਾਂਗੇ ਦੋ ਪਿਆਜ਼ ਲੰਬਾਈ 'ਚ ਕੱਟੇ ਹੋਏ। ਅੱਧਾ ਕੁ ਫੁੱਲ ਆਪਣੇ ਕੋਲੇ ਗੋਭੀ ਦਾ ਸੀਗਾ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆਗਾ, ਇਹ ਪਾ ਦਾਂਗੇ। ਇੱਕ ਸ਼ਿਮਲਾ ਮਿਰਚ ਲੰਬਾਈ 'ਚ ਕੱਟੀ ਹੋਈ, ਇੱਕ ਗਾਜਰ ਕੱਦੂਕਸ਼ ਕੀਤੀ ਹੋਈ ਤੇ ਦੋ ਆਲੂ। ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਸੀ। ਕੱਦੂਕਸ਼ ਕਰਕੇ ਆਲੂਆਂ ਨੂੰ ਆਪਾਂ ਪਾਣੀ ਦੇ ਵਿੱਚ ਰੱਖਤਾ ਸੀ ਕਿ ਆਲੂ ਆਪਣੇ ਕਾਲੇ ਨਾ ਪੈਣ। ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਨਿਚੋੜਤਾ ਗਾ, ਇਹ ਪਾ ਦਾਂਗੇ। ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਹਰਾ ਧਨੀਆ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਨਮਕ। ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲਾ, ਇੱਕ ਪਾਊਚ ਜਿਹੜਾ ਮੈਗੀ ਦੇ ਵਿੱਚੋਂ ਮਸਾਲਾ ਨਿਕਲਦਾ ਨਾ ਗਾ ਉਹ ਪਾ ਦਾਂਗੇ। ਇੱਕ ਛੋਟੀ ਕੌਲੀ ਪਾ ਦਾਂਗੇ ਆਪਾਂ ਚੌਲਾਂ ਦਾ ਆਟਾ, ਉਦੋਂ ਵੀ ਛੋਟੀ ਕੌਲੀ ਹੈਗੀ ਆ ਵੇਸਣ। ਚੌਲਾਂ ਦਾ ਆਟਾ ਹੈ ਨਹੀਂ ਤਾਂ ਤੁਸੀਂ ਆਰਾਰੋਟ ਵੀ ਪਾ ਸਕਦੇ ਹੋ। ਇੱਕ ਚਮਚ ਪਾ ਦਾਂਗੇ ਆਪਾਂ ਰਿਫਾਈਨਡ ਤੇਲ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਦਿੰਨੇ ਆ। ਜੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਪਈ ਤਾਂ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਵੈਸੇ ਮੈਨੂੰ ਲੱਗਦਾ ਨਹੀਂ, ਕਿਉਂਕਿ ਸਬਜ਼ੀਆਂ ਦੇ ਵਿੱਚ ਕਾਫੀ ਪਾਣੀ ਹੁੰਦਾ ਗਾ। ਇਹ ਨਾਸ਼ਤਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈਗਾ ਤੇ ਇੱਕ ਜਲਦੀ ਬਣ ਜਾਂਦਾ ਨਾਸ਼ਤਾ। ਸਾਰੀਆਂ ਸਬਜ਼ੀਆਂ ਤੁਸੀਂ ਚੀਰ ਕੇ ਰੱਖ ਲਓ, ਸੁਬਾਹ ਦੇ ਟਾਈਮ 'ਤੇ ਵੀ ਇਹ ਨਾਸ਼ਤੇ ਨੂੰ ਤੁਸੀਂ ਬਣਾ ਸਕਦੇ ਹੋ। ਬੱਚਿਆਂ ਨੂੰ ਬਹੁਤ ਪਸੰਦ ਆਉਂਦਾ ਹੈਗਾ, ਵੱਡਿਆਂ ਤੋਂ ਲੈ ਕੇ ਬੱਚਿਆਂ ਨੂੰ ਕਾਫੀ ਪਸੰਦ ਆਉਂਦਾ ਇਹ ਨਾਸ਼ਤਾ। ਹਾਂਜੀ, ਸਾਰਾ ਸਮਾਨ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਆਪਾਂ ਨੂੰ ਪਾਉਣਾ ਪਊਗਾ ਤੇ ਆਪਾਂ ਦੋ ਕੁ ਚਮਚੇ ਇੱਕ ਵਾਰੀ ਪਾਣੀ ਦੇ ਪਾਤੇ ਆ। ਜ਼ਿਆਦਾ ਬੈਟਰ ਆਪਾਂ ਗਿੱਲਾ ਨਹੀਂ ਕਰਨਾ ਗਾ, ਜਿਵੇਂ ਕਿ ਆਪਾਂ ਪਕੌੜਿਆਂ ਨੂੰ ਬਣਾਉਣਾ ਹੁੰਦਾ ਉਸੇ ਤਰ੍ਹਾਂ ਨਹੀਂ ਆਪਾਂ ਬਣਾਉਣਾ ਗਾ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰਾਂਗੇ। ਇੱਕੇ ਵਾਰੀ ਪਾਣੀ ਪਾ ਦਾਂਗੇ ਨਾ, ਫਿਰ ਬੈਟਰ ਥੋੜ੍ਹਾ ਜਿਹਾ ਗਿੱਲਾ ਹੋ ਜਾਂਦਾ ਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਬੈਟਰ ਵਧੀਆ ਬਣਾ ਲਾਂਗੇ। ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਤਿੰਨ ਚਾਰ ਚਮਚੇ ਆਪਾਂ ਪਾਣੀ ਦੇ ਪਾਏ ਸੀ, ਜ਼ਿਆਦਾ ਪਾਣੀ ਨਹੀਂ ਆਪਾਂ ਪਾਇਆਗਾ। ਤੇ ਹੁਣ ਆਪਾਂ ਬਣਾਵਾਂਗੇ ਟੇਸਟੀ ਜਿਹਾ ਨਾਸ਼ਤਾ। ਹਾਂਜੀ, ਦੋਨੇ ਹੱਥਾਂ ਨੂੰ ਆਪਾਂ ਰਿਫਾਈਨਡ ਤੇਲ ਲਾ ਲਾਂਗੇ ਕਿ ਆਪਣੇ ਹੱਥਾਂ ਦੇ ਨਾਲ ਨਾ ਮਿਸ਼ਰਣ ਲੱਗੇ ਨਾ ਬਾਹਲਾ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਮਿਸ਼ਰਣ ਚੱਕ ਲਾਂਗੇ ਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਨਾ ਗੋਲ ਜਿਹੀ ਸ਼ੇਪ ਦੇ ਦਾਂਗੇ, ਜਿਵੇਂ ਆਪਾਂ ਟਿੱਕੀਆਂ ਬਣਾਉਣੇ ਹੈਗੇ ਆ ਉਸੇ ਤਰ੍ਹਾਂ ਆਪਾਂ ਸ਼ੇਪ ਦੇ ਦੇਣੀ ਆ ਇਸ ਤਰ੍ਹਾਂ। ਵੈਸੇ ਤੁਸੀਂ ਨਾਸ਼ਤਾ ਕਿਵੇਂ ਵੀ ਬਣਾ ਸਕਦੇ ਹੋ, ਕਿਸੇ ਵੀ ਸ਼ੇਪ ਦੇ ਵਿੱਚ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਗੋਲ ਟਿੱਕੀਆਂ ਦੀ ਸ਼ੇਪ ਦੇ ਦਾਂਗੇ ਤੇ ਰੱਖ ਦਾਂਗੇ ਆਪਾਂ ਇਸ ਤਰ੍ਹਾਂ ਪਲੇਟ ਦੇ ਵਿੱਚ। ਇਸੇ ਤਰ੍ਹਾਂ ਆਪਾਂ ਸਾਰਾ ਨਾਸ਼ਤਾ ਬਣਾ ਕੇ ਰੈਡੀ ਕਰ ਲਾਂਗੇ।
ਹਾਂਜੀ, ਫਰਾਈ ਕਰਨ ਵਾਸਤੇ ਨਾ ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆ ਤੇ ਹੁਣ ਆਪਾਂ ਚੱਲਦੇ ਇਹਨਾਂ ਨੂੰ ਫਰਾਈ ਕਰਨ ਵਾਸਤੇ। ਹਾਂਜੀ, ਨਾਸ਼ਤੇ ਨੂੰ ਫਰਾਈ ਕਰਨ ਵਾਸਤੇ ਤੇਲ ਆਪਾਂ ਕੜਾਹੀ ਦੇ ਵਿੱਚ ਗਰਮ ਕਰ ਲਿਆ। ਹੁਣ ਇੱਕ ਇੱਕ ਟਿੱਕੀ ਚੱਕਦੇ ਜਾਵਾਂਗੇ ਤੇ ਤੇਲ 'ਚ ਆਪਾਂ ਛੱਡਦੇ ਜਾਵਾਂਗੇ। ਤਿੰਨ ਟਿੱਕੀਆਂ ਆਪਾਂ ਤੇਲ ਦੇ ਵਿੱਚ ਛੱਡੀਆਂ। ਜਦੋਂ ਹਲਕਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ। ਤੇ ਗੈਸ ਆਪਾਂ ਰੱਖਾਂਗੇ ਮੀਡੀਅਮ ਜਿਹਾ, ਜ਼ਿਆਦਾ ਤੇਜ਼ ਵੀ ਨਹੀਂ ਤੇ ਜ਼ਿਆਦਾ ਸਲੋ ਵੀ ਨਹੀਂ। ਨਾਸ਼ਤੇ ਨੂੰ ਹਲਕਾ ਜਿਹਾ ਸੇਕ ਲੱਗ ਗਿਆ ਤੇ ਹੁਣ ਆਪਾਂ ਝਾਰਨੀ ਦੇ ਨਾਲ ਇਹਨਾਂ ਨੂੰ ਹਿਲਾ ਦਿੰਨੇ ਆ, ਉਲਟ ਪੁਲਟ ਕਰ ਦਿੰਨੇ ਆ ਕਿ ਦੋਨੇ ਪਾਸੇ ਵਧੀਆ ਸੇਕ ਜਾਣ। ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਕਲਰ ਆ ਗਿਆ। ਹਾਂਜੀ, ਜੇ ਗੈਸ ਆਪਾਂ ਇੱਕ ਵਾਰੀ ਜ਼ਿਆਦਾ ਤੇਜ਼ ਕਰ ਦਾਂਗੇ ਨਾ, ਤੇ ਕਈ ਵਾਰ ਐ ਹੋ ਜਾਂਦਾ ਕਿ ਵਿੱਚੋਂ ਕੱਚੀਆਂ ਜਿਹੀਆਂ ਰਹਿ ਜਾਂਦੀਆਂ ਤੇ ਉੱਪਰੋਂ ਪੱਕ ਜੇ ਜਾਂਦੀਆਂ। ਇਸ ਕਰਕੇ ਆਪਾਂ ਨਾ ਹੀ ਤਾਂ ਜ਼ਿਆਦਾ ਤੇਜ਼ ਅੱਗ ਰੱਖੀ ਤੇ ਨਾ ਹੀ ਜ਼ਿਆਦਾ ਘੱਟ ਅੱਗ ਰੱਖੀ ਆ। ਮੀਡੀਅਮ ਜਿਹੀ ਅੱਗ ਤੇ ਆਪਾਂ ਇਹਨਾਂ ਨੂੰ ਫਰਾਈ ਕਰੀ ਜਾਂਦੇ ਤੇ ਬਹੁਤ ਵਧੀਆ ਫਰਾਈ ਹੋ ਜਾਂਦੀਆਂ, ਕੁਰਕਰੀਆਂ ਜਿਹੀਆਂ ਹੋ ਜਾਂਦੀਆਂ, ਟੇਸਟੀ ਜਿਹੀਆਂ। ਅੱਜ ਨਾ ਸਾਡੇ ਮੀਂਹ ਪਈ ਜਾਂਦਾ, ਹਜੇ ਤੱਕ ਵੀ ਪਈ ਜਾਂਦਾ, ਤੇ ਬੱਚੇ ਕਹਿੰਦੇ ਆ ਕੁਛ ਖਾਣ ਨੂੰ ਚਾਹੀਦਾ, ਤੇ ਮੈਂ ਆਖਿਆ ਚੱਲ ਆਪਾਂ ਅੱਜ ਬਣਾ ਕੇ ਦੇ ਦਿੰਦੇ ਹਾਂ ਬੱਚਿਆਂ ਨੂੰ ਵਧੀਆ ਜਿਹਾ ਨਾਸ਼ਤਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਸੇਕ ਲੱਗ ਗਿਆ, ਦੋਨੇ ਪਾਸੇ ਵਧੀਆ ਜਿਹਾ ਸੇਕ ਗਈਆਂ, ਤੇ ਹੁਣ ਆਪਾਂ ਇਹਨਾਂ ਨੂੰ ਤੇਲ ਚੋਂ ਕੱਢ ਲੈਂਦੇ ਹਾਂ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਤੇਲ ਨਿਚੋੜ ਦਾਂਗੇ, ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਬਾਕੀ ਦਾ ਨਾਸ਼ਤਾ ਵੀ ਆਪਾਂ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ। ਹਾਂਜੀ, ਸਾਰਾ ਨਾਸ਼ਤਾ ਆਪਾਂ ਫਰਾਈ ਕਰ ਲਿਆ ਤੇ ਉਸੇ ਤਰ੍ਹਾਂ ਹੀ ਆਪਾਂ ਚੰਗੀ ਤਰ੍ਹਾਂ ਹੁਣ ਤੇਲ ਚੋਂ ਕੱਢ ਕੇ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਾਂਗੇ। ਬਹੁਤ ਵਧੀਆ ਨਾਸ਼ਤਾ ਬਣਿਆ ਗਾ ਤੇ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਇਹ ਨਾਸ਼ਤਾ ਬਣਾਇਆ ਗਾ, ਤੇ ਇੱਕ ਇਸ ਨਾਸ਼ਤੇ ਤੇ ਟਾਈਮ ਵੀ ਨਹੀਂ ਲੱਗਦਾ ਗਾ। ਸਬਜ਼ੀਆਂ ਚੀਰੋ ਫਟਾਫਟ, ਵਧੀਆ ਜਿਹਾ ਬੈਟਰ ਬਣਾਓ ਤੇ ਤੇਲ ਗਰਮ ਕਰੋ ਤੇ ਇਸ ਤਰ੍ਹਾਂ ਆਪਾਂ ਫਰਾਈ ਕਰੋ। ਹਾਂਜੀ, ਨਾਸ਼ਤੇ ਦੇ ਨਾਲ ਰੱਖਤੀ ਆਪਾਂ ਟਮਾਟਰਾਂ ਦੀ ਸੌਸ। ਚਾਹੇ ਤੁਸੀਂ ਇਹਨੂੰ ਚਾਹ ਦੇ ਨਾਲ ਵੀ ਸਰਵ ਕਰ ਸਕਦੇ ਨਾਸ਼ਤੇ ਨੂੰ, ਤੇ ਤੁਸੀਂ ਇਹਨੂੰ ਸੌਸ ਦੇ ਨਾਲ ਵੀ ਖਾ ਸਕਦੇ ਹੋ। ਉੱਪਰੋਂ ਥੋੜ੍ਹਾ ਜਿਹਾ ਕ੍ਰਿਸਪੀ ਬਣਿਆ, ਵਿੱਚੋਂ ਥੋੜ੍ਹਾ ਜਿਹਾ ਸੌਫਟ ਬਣਿਆ, ਬਹੁਤ ਹੀ ਜ਼ਿਆਦਾ ਇਹ ਟੇਸਟੀ ਨਾਸ਼ਤਾ ਬਣਿਆ ਗਾ। ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖੋ ਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਜੇਕਰ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।